ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਮੇਰੇ ਇਸ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਲੇਖ ਮੇਰੇ ਮਾਤਾ ਜੀ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲੀ ਲਾਈਨ ਹੈ, ਮੇਰੀ ਮਾਂ ਬਹੁਤ ਪਿਆਰੀ ਹੈ। ਮੇਰੀ ਮਾਂ ਬਹੁਤ ਪਿਆਰੀ ਹੈ। ਇਸ ਤੋਂ ਅਗਲੀ ਦੂਸਰੀ ਲਾਈਨ ਹੈ, ਉਹ ਹਰ ਵੇਲੇ ਮੇਰਾ ਧਿਆਨ ਰੱਖਦੀ ਹੈ। ਉਹ ਹਰ ਵੇਲੇ ਮੇਰਾ ਧਿਆਨ ਰੱਖਦੀ ਹੈ। ਇਸ ਤੋਂ ਅਗਲੀ ਤੀਸਰੀ ਲਾਈਨ ਹੈ, ਉਹ ਮੈਨੂੰ ਪਿਆਰ ਨਾਲ ਖਾਣਾ ਬਣਾ ਕੇ ਖਵਾਉਂਦੀ ਹੈ। ਉਹ ਮੈਨੂੰ ਪਿਆਰ ਨਾਲ ਖਾਣਾ ਬਣਾ ਕੇ ਖਵਾਉਂਦੀ ਹੈ। ਇਸ ਤੋਂ ਅਗਲੀ ਚੌਥੀ ਲਾਈਨ ਹੈ, ਉਹ ਸਵੇਰੇ ਸਾਰਿਆਂ ਤੋਂ ਪਹਿਲਾਂ ਉੱਠਦੀ ਹੈ ਅਤੇ ਘਰ ਦੇ ਸਾਰੇ ਕੰਮ ਕਰਦੀ ਹੈ। ਉਹ ਸਵੇਰੇ ਸਾਰਿਆਂ ਤੋਂ ਪਹਿਲਾਂ ਉੱਠਦੀ ਹੈ ਅਤੇ ਘਰ ਦੇ ਸਾਰੇ ਕੰਮ ਕਰਦੀ ਹੈ। ਇਸ ਤੋਂ ਅਗਲੀ ਪੰਜਵੀਂ ਲਾਈਨ ਹੈ, ਮਾਂ ਦੀ ਗੋਦ ਦੁਨੀਆ ਦੀ ਸਭ ਤੋਂ ਸੁਖਦਾਈ ਥਾਂ ਹੁੰਦੀ ਹੈ। ਮਾਂ ਦੀ ਗੋਦ ਦੁਨੀਆ ਦੀ ਸਭ ਤੋਂ ਸੁਖਦਾਈ ਥਾਂ ਹੁੰਦੀ ਹੈ। ਇਸ ਤੋਂ ਅਗਲੀ ਛੇਵੀਂ ਲਾਈਨ, ਉਹ ਮੈਨੂੰ ਸਹੀ ਰਸਤਾ ਦਿਖਾਉਂਦੀ ਹੈ। ਉਹ ਮੈਨੂੰ ਸਹੀ ਰਸਤਾ ਦਿਖਾਉਂਦੀ ਹੈ। ਇਸ ਤੋਂ ਅਗਲੀ ਸੱਤਵੀਂ ਲਾਈਨ ਹੈ, ਉਹ ਮੇਰੀ ਹਰ ਲੋੜ ਨੂੰ ਸਮਝਦੀ ਹੈ। ਉਹ ਮੇਰੀ ਹਰ ਲੋੜ ਨੂੰ ਸਮਝਦੀ ਹੈ। ਇਸ ਤੋਂ ਅਗਲੀ ਅੱਠਵੀਂ ਲਾਈਨ, ਉਹ ਮੈਨੂੰ ਚੰਗੀਆਂ ਆਦਤਾਂ ਸਿਖਾਉਂਦੀ ਹੈ। ਉਹ ਮੈਨੂੰ ਚੰਗੀਆਂ ਆਦਤਾਂ ਸਿਖਾਉਂਦੀ ਹੈ। ਇਸ ਤੋਂ ਅਗਲੀ ਨੌਵੀਂ ਲਾਈਨ ਹੈ, ਮਾਂ ਪਰਮਾਤਮਾ ਦਾ ਰੂਪ ਹੁੰਦੀ ਹੈ। ਮਾਂ ਪਰਮਾਤਮਾ ਦਾ ਰੂਪ ਹੁੰਦੀ ਹੈ। ਇਸ ਤੋਂ ਅਗਲੀ ਤੇ ਆਖਰੀ 10ਵੀਂ ਲਾਈਨ ਹੈ, ਮੈਨੂੰ ਆਪਣੀ ਮਾਂ 'ਤੇ ਮਾਣ ਹੈ। ਮੈਨੂੰ ਆਪਣੀ ਮਾਂ 'ਤੇ ਮਾਣ ਹੈ। ਬੱਚਿਓ, ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਦੂਜਿਆਂ ਨਾਲ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ।